ਅਸੀਂ ਅਕਸਰ ਦੇਖਿਆ ਕਿ ਲੋਕ ਵੱਡੀਆਂ-ਵੱਡੀਆਂ ਬਿਮਾਰੀਆਂ ਤੋਂ ਪੀੜਤ ਹੁੰਦੇ ਹਨ ਅਤੇ ਇਹਨਾਂ ਲੋਕਾਂ ਦੇ ਵੱਲੋਂ ਥਾਂ-ਥਾਂ ਤੇ ਇਲਾਜ ਕਰਵਾਉਣ ਅਤੇ ਵੱਡੇ-ਵੱਡੇ ਹਸਪਤਾਲਾਂ ਦੇ ਚੱਕਰ ਕੱਢਣ ਦੇ ਬਾਵਜੂਦ ਵੀ ਉਹਨਾਂ ਨੂੰ ਆਰਾਮ ਨਹੀਂ ਆਉਂਦਾ। ਪਰ ਅੱਜ ਤੁਹਾਨੂੰ ਇੱਕ ਅਜਿਹੇ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਕਿ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਗੁਰੂ ਰੂਪੀ ਜਲ ਛਕ ਕੇ ਪੱਥਰੀ ਦੀ ਸਮੱਸਿਆ ਤੋਂ ਨਿਜਾਤ ਪਾ ਲਈ ਗਈ ਹੈ। ਦੱਸ ਦਈਏ ਕਿ ਇਹ ਸਥਾਨ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਹੈ, ਜੋ ਕਿ ਪਿੰਡ ਫਿਰੌਰ ਨੇੜੇ ਖਮਾਣੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਥਿਤ ਹੈ, ਜਿੱਥੇ ਕਿ ਲੋਕ ਦੂਰੋਂ ਦੂਰੋਂ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਹਨ ਅਤੇ ਆਪਣੀ ਇਸ ਪੱਥਰੀ ਦੀ ਬਿਮਾਰੀ ਤੋਂ ਨਿਜਾਤ ਪਾਉਂਦੇ ਨੇ। ਦੱਸ ਦਈਏ ਕਿ ਸਾਡੇ ਪੱਤਰਕਾਰਾਂ ਦੇ ਵੱਲੋਂ ਇਸ ਸਥਾਨ ਦੇ ਮੁੱਖ ਸੇਵਾਦਾਰ ਸਰਬਜੀਤ ਸਿੰਘ ਭੱਲਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਸਿਰਫ ਗੁਰੂ ਮਹਾਰਾਜ ਜੀ ਦਾ ਸ਼ਬਦ ਹੀ ਦਿੱਤਾ ਜਾਂਦਾ ਹੈ ਅਤੇ ਸੰਗਤਾਂ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਹੀ ਠੀਕ ਹੁੰਦੀਆਂ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਸ ਸਥਾਨ ਤੇ ਗੁਰੂ ਮਹਾਰਾਜ ਜੀ ਦਾ ਸਰੂਪ ਵੀ ਬਿਰਾਜਮਾਨ ਕੀਤਾ ਹੋਇਆ ਹੈ। ਉਹਨਾਂ ਦੇ ਵੱਲੋਂ ਸ਼ਬਦ ਦਿੱਤੇ ਜਾਂਦੇ ਹਨ ਅਤੇ ਆਏ ਹੋਏ ਸ਼ਰਧਾਲੂਆਂ ਨੂੰ ਪੱਥਰੀ ਦੀ ਸਮੱਸਿਆ ਤੋਂ ਨਿਜਾਤ ਮਿਲਦੀ ਹੈ। ਉੱਥੇ ਜਦੋਂ ਇਸ ਅਸਥਾਨ ਤੇ ਪਹੁੰਚੀਆਂ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਵੀ ਇਸ ਬਿਮਾਰੀ ਤੋਂ ਪੀੜਤ ਹਨ ਅਤੇ ਉਹਨਾਂ ਦੇ ਵੱਲੋਂ ਵੀ ਇਸ ਸਥਾਨ ਤੇ ਆ ਕੇ ਨਤਮਸਤਕ ਹੋਇਆ ਗਿਆ ਹੈ ਅਤੇ ਗੁਰੂ ਰੂਪੀ ਜਲ ਛਕਿਆ ਗਿਆ ਹੈ। ਇੱਥੇ ਇਹ ਵੀ ਦੱਸ ਦਈਏ ਕਿ ਲੋਕ Punjab ਹੀ ਨਹੀਂ, ਬਾਹਰਲੇ ਸੂਬਿਆਂ ਦੂਰੋਂ ਦੂਰੋਂ ਵੀ ਆਉਂਦੇ ਹਨ ਅਤੇ ਆਪਣੀ ਇਸ ਪੱਥਰੀ ਦੀ ਸਮੱਸਿਆ ਤੋਂ ਨਿਜਾਤ ਪਾਉਂਦੇ ਨੇ। ਉੱਥੇ ਆਈਆਂ ਸੰਗਤਾਂ ਦਾ ਇਹ ਵੀ ਕਹਿਣਾ ਕਿ ਗੁਰੂ ਰੂਪੀ ਜਲ ਤੋਂ ਇਲਾਵਾ ਉਹਨਾਂ ਨੂੰ ਗੁਰੂ ਜੀ ਦਾ ਸ਼ਬਦ ਦਿੱਤਾ ਜਾਂਦਾ, ਜਿਸ ਦੇ ਨਾਲ ਉਹ ਆਪਣੀ ਇਸ ਪੱਥਰੀ ਦੀ ਸਮੱਸਿਆ ਤੋਂ ਨਿਜਾਤ ਪਾਉਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੁਸਕਾਨ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਫਗਵਾੜਾ।
ਕਿੰਨੀ ਵਾਰੀ ਤੁਸੀਂ ਇੱਥੇ ਆ ਚੁੱਕੇ ਹੋ?
ਚਾਰ ਵਾਰੀ ਆ ਚੁੱਕੇ ਹਾਂ, ਹਾਂਜੀ।
ਚਾਰ ਵਾਰੀ ਆ ਚੁੱਕੇ ਹੋ। ਤੁਹਾਨੂੰ ਕਿਸ ਤਰ੍ਹਾਂ ਐਡਰੈਸ ਕਿੱਦਾਂ ਪਤਾ ਲੱਗਾ ਜੀ?
ਇੱਥੇ ਤਾਂ ਸਾਨੂੰ ਰਿਲੇਟਿਵਸ ਤੋਂ ਪਤਾ ਲੱਗਿਆ ਸੀ, ਹਾਂਜੀ।
ਪਤਾ ਲੱਗਾ। ਤੇ ਇੱਥੇ ਆਉਣ ਤੋਂ ਬਾਅਦ ਔਰ ਪਹਿਲੇ ਦਾ ਹੁਣ ਦਾ ਕਿੰਨਾ ਕੁ ਫਰਕ ਹੈ ਤੁਹਾਨੂੰ?
ਫ਼ਰਕ ਲੱਗਦਾ, ਹੁਣ ਦਰਦ ਨਹੀਂ ਹੁੰਦੀ ਉਨੀ ਜਿੰਨੀ ਹੁੰਦੀ ਸੀ, ਹਾਂਜੀ।
ਅੱਛਾ, ਤੇ ਇਹ ਤੁਸੀਂ ਚੌਥੀ ਵਾਰ ਆਏ ਹੋ?
ਹਾਂਜੀ।
ਪੰਜਵੀਂ ਵਾਰ ਤੁਸੀਂ ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਦਾ ਲੱਗਿਆ ਵੀ ਸਕੈਨ ਕਰਾਓਗੇ ਜਾਂ ਕਿੱਦਾਂ ਕਰਾਓਗੇ?
ਸਕੈਨ ਤਾਂ ਇੱਕ ਵਾਰੀ ਕਰਾਵਾਂਗੇ, ਪਰ ਵਿਸ਼ਵਾਸ ਹੈ ਸਾਡਾ ਸਹੀ ਹੋ ਹੀ ਜਾਏਗਾ।
ਠੀਕ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਵੀ ਆਮ ਪਬਲਿਕ ਨੂੰ ਵੀ ਇੱਥੇ ਆਉਣਾ ਚਾਹੀਦਾ ਹੈ?
ਹਾਂਜੀ, ਆਉਣਾ ਚਾਹੀਦਾ ਹੈ, ਆ ਕੇ ਦੇਖਣਾ ਚਾਹੀਦਾ ਹੈ ਇੱਕ ਵਾਰੀ।
ਠੀਕ ਹੈ, ਹਾਂ।
ਨਾਮ ਗੁਰਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਰਾੜਾ ਸਾਹਿਬ ਤੋਂ ਜੀ।
ਸਰ, ਪਹਿਲੀ ਵਾਰੀ ਆਏ ਤੁਸੀਂ?
ਨਹੀਂ, ਤੀਜੀ ਵਾਰ ਆਏ ਜੀ ਇਸ ਵਾਰ।
ਤੀਜੀ ਵਾਰੀ ਆਏ। ਤੁਹਾਨੂੰ ਇਸ ਦਾ ਐਡਰੈਸ ਕਿੱਦਾਂ ਪਤਾ ਲੱਗਾ ਸੀ?
ਸਾਨੂੰ ਇੱਥੇ ਨੇ ਮੇਰੇ ਵਾਈਫ ਕੰਮ ਕਰਦੇ ਲੁਧਿਆਣੇ, ਉਹਨਾਂ ਨੇ ਦੱਸਿਆ ਸੀਗਾ, ਉਹ ਵੀ ਪੀ ਕੇ ਗਏ ਸੀਗੇ ਪਹਿਲਾਂ, ਉਹਨਾਂ ਨੂੰ ਆਰਾਮ ਸੀਗਾ ਅਤੇ ਫਿਰ ਸਾਨੂੰ ਪਤਾ ਲੱਗਿਆ ਅਤੇ ਮੇਰੇ ਵਾਈਫ ਦੇ ਘਰ ਇਹਨਾਂ ਦੀ ਸੀਗੀ ਪੱਥਰੀ, ਪਿੱਤੇ ਪਿੱਤੇ ਵਿੱਚ ਹੈ ਇਹਨਾਂ ਦੇ ਪੱਥਰੀ।
ਅੱਛਾ, ਉਹਨਾਂ ਦੀ ਪੱਥਰੀ ਕਿੱਥੇ?
ਹਾਂ, ਅਤੇ ਹੁਣ ਅਸੀਂ ਤੀਜੀ ਵਾਰੀ ਆਏ ਹਾਂ ਅਸੀਂ, ਮਤਲਬ ਕਿ ਤਿੰਨ ਵਾਰ ਪੀ ਲਈ ਹੈ ਅਤੇ ਹੁਣ ਠੀਕ ਆ, ਅੱਗੇ ਆਰਾਮ ਆ। ਪਹਿਲਾਂ ਦਰਦ ਉਦੋਂ ਹੁੰਦਾ ਜਿਵੇਂ ਦੂਜੇ ਤੀਜੇ ਦਿਨ ਬਾਅਦ ਦਰਦ ਹੋ ਜਾਂਦਾ ਸੀਗਾ, ਪਰ ਹੁਣ ਠੀਕ ਆ ਸਾਰਾ, ਕੋਈ ਦਰਦ ਨਹੀਂ।
ਸਰ, ਦੇਖਿਆ ਕਿ ਪਿੱਤੇ ਦੀ ਪੱਥਰੀ ਦਾ ਦੱਸਿਆ ਗਿਆ ਕਿ ਪਿੱਤੇ ਦੀ ਪੱਥਰੀ ਦਾ ਇਹ ਨਹੀਂ, ਆਪਰੇਸ਼ਨ ਨਹੀਂ ਹੈ।
ਹਾਂਜੀ। ਹਾਂ, ਪਹਿਲਾਂ ਸਾਨੂੰ ਵੀ ਆਪਰੇਸ਼ਨ ਹੀ ਦੱਸਿਆ ਸੀਗਾ ਜੀ ਵੀ ਆਪਰੇਸ਼ਨ ਹੋਏਗਾ, ਅਤੇ ਪਹਿਲਾਂ ਸਕੈਨ ਕਰਾਈ ਸੀ ਉਹ, ਅਤੇ ਉਹ ਸਾਰਿਆਂ ਨੇ ਡਾਕਟਰ ਨੇ ਵੀ ਇਹੀ ਸਲਾਹ।
ਕਿੰਨੇ ਐਮਐਮ ਦੀ ਪੱਥਰੀ ਹੈ?
14 ਦੀ ਹੈ ਮੇਰੇ ਖਿਆਲ, 7 mm ਦੀ, ਸੋਰੀ, ਹਾਂ, 7 mm ਦੀ ਪੱਥਰੀ ਆ, ਬਟ ਸਾਨੂੰ ਦੱਸਿਆ ਕਿ ਉੱਥੇ ਠੀਕ ਹੋ ਜਾਊਗਾ। ਹੁਣ ਠੀਕ ਆ ਅੱਗੇ ਨਾਲੋਂ, ਵੈਸੇ ਕੋਈ ਦਰਦ ਨਹੀਂ ਹੋ ਰਿਹਾ ਉਸ ਤੋਂ ਬਾਅਦ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਸ਼ਾ।
ਤੁਸੀਂ ਕੀ ਕਹਿਣਾ ਚਾਹੁੰਦੇ, ਤੁਸੀਂ ਆਪਰੇਸ਼ਨ ਕਰਾਉਣ ਤੋਂ ਪਰਹੇਜ਼ ਕੀਤਾ ਜਾਂ ਆਪਰੇਸ਼ਨ ਨਹੀਂ ਸੀ ਕਰਵਾਉਣਾ ਸੀ, ਇਹਦਾ ਡਾਇਰੈਕਟਰ ਜਦੋਂ ਤੁਹਾਨੂੰ ਦੱਸਿਆ ਗਿਆ ਉਸ ਦੇ ਵਿਸ਼ਵਾਸ ਦੇ ਨਾਲ ਤੁਸੀਂ ਤੁਹਾਨੂੰ ਪੱਥਰੀ ਵਾਲੀ ਨਿਕਲੀ ਹੈਗੀ।
ਮੇਰੇ ਨਾਲ ਦੇ ਇੰਪਲਾਈ ਇੱਥੇ ਆਏ ਆ ਦਵਾਈ ਪੀਣ, ਉਹਨਾਂ ਦੇ ਗੁਰਦੇ ਦੀ ਪੱਥਰੀ ਸੀ ਅਤੇ ਹੁਣ ਉਹ ਠੀਕ ਆ। ਅਤੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਵੀ ਇੱਥੇ ਆ ਗਈ ਦਵਾਈ ਪੀਣ। ਅੱਜ ਮੈਂ ਤੀਸਰੀ ਵਾਰ ਦਵਾਈ ਪੀਣ ਆਈ ਹਾਂ।
ਕੀ ਵੈਸੇ ਤੁਹਾਨੂੰ ਇੱਕ ਪੁੱਛਣਾ ਹੈ ਕਿ ਤੁਸੀਂ ਆਪਰੇਸ਼ਨ ਨਹੀਂ ਸੀ ਕਰਾਉਣਾ ਚਾਹੁੰਦੇ?
ਆਪਰੇਸ਼ਨ ਤਾਂ ਜਿਵੇਂ ਹੁਣ ਨਹੀਂ ਆਰਾਮ ਆਉਂਦਾ ਕਿਸੇ ਪਾਸੇ, ਫਿਰ ਬੰਦਾ ਕਰਵਾਉਂਦਾ ਹੀ ਆ। ਪਰ ਬੰਦਾ ਜਿਵੇਂ ਹੁਣ ਇੱਥੇ ਕਿਹਾ ਕਿ ਚਲੋ ਪੱਥਰੀ ਦਵਾਈ ਪੀ ਕੇ ਦੇਖ ਲੈਂਦੇ ਹਾਂ, ਠੀਕ ਹੋ ਜਾਂਦਾ, ਇਸ ਕਰਕੇ ਦਵਾਈ ਪੀ ਲੈਂਦੇ ਵਿਸ਼ਵਾਸ ਦੇ ਤੌਰ 'ਤੇ।
ਇੱਕ ਵਿਸ਼ਵਾਸ ਰੱਬ ਤੇ ਵਿਸ਼ਵਾਸ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਬਾਬਾ ਜੀ ਦਾ ਨਾਮ ਸਰਬਜੀਤ ਸਿੰਘ ਭੱਲਾ ਜੀ ਨੇ ਜੋ।
ਨਹੀਂ ਤਾਂ ਤੁਹਾਡਾ ਨਾਂ?
ਤੁਹਾਡਾ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਤਾਂ ਭੁਪਿੰਦਰ ਸਿੰਘ ਹੈ ਜੀ। ਮੇਰਾ ਪਿੰਡ ਰਾਮਪੁਰਾ ਦੋਰਾਹੇ ਕੋਲ।
ਤੁਸੀਂ ਇੱਥੇ ਹਰ ਵਾਰੀ ਆਉਂਦੇ ਹੋ?
ਆ ਮੈਂ ਤਕਰੀਬਨ ਹਰੇਕ ਐਤਵਾਰ ਆ ਜਾਈਦਾ।
ਬਾਬਾ ਜੀ, ਜਿਹੜਾ ਇੱਥੇ ਦਾ ਇੱਕ ਵਾਰੀ ਐਡਰੈਸ ਦੱਸ ਦਿਓ।
ਇਹ ਪਿੰਡ ਫਰੌਰ ਆ ਜੀ, ਬਾਬੇ ਸ਼੍ਰੀ ਚੰਦ ਦਾ ਡੇਰਾ।
ਹਾਂਜੀ।
ਬਾਬਾ ਸਰਬਜੀਤ ਸਿੰਘ ਜੀ ਭੱਲਾ ਇੱਥੇ ਦੇ ਮੁੱਖ ਸੰਚਾਲਕ ਨੇ, ਉਹਨਾਂ ਦੀ ਰਹਿਨਮਾਈ ਹੇਠ ਚੱਲਦਾ ਕੰਮ।
ਹੂੰ।
ਤੇ ਬਾਬਾ ਜੀ, ਇੱਥੇ ਜਿਹੜੀ ਬਖਸ਼ ਆ ਉਹ ਕਿੰਨੀ ਦੇਰ ਤੋਂ ਬਖਸ਼ ਹੈਗੀ ਹੈ?
ਥੋੜ੍ਹਾ ਜਿਹਾ ਅੱਗੇ।
ਬਹੁਤ ਪੁਰਾਣੀ ਬਖਸ਼ਿਸ਼ ਆ ਜੀ ਬਾਬਾ ਸ਼੍ਰੀ ਚੰਦ ਦੀ। ਬਾਬਾ ਜੀ ਹੱਥ ਵਾਲਾ ਵੀ ਕਰਦੇ ਨੇ ਇਹ।
ਅੱਛਾ।
ਹਾਂ, ਇਹ ਦਵਾਈ ਬਾਬਿਆਂ ਦੀ ਕਿਰਪਾ ਨਾਲ ਦਵਾਈ ਪੀ ਕੇ ਆਰਾਮ ਆਉਂਦਾ ਦੁਨੀਆ ਨੂੰ।
ਬਾਬਾ ਜੀ, ਜਿਹਨੇ ਪਹਿਲੀ ਵਾਰੀ ਆਉਣਾ ਹੈ, ਉਹਨੇ ਕੀ ਲੈ ਕੇ ਆਉਣਾ, ਜਿਵੇਂ ਪ੍ਰਸ਼ਾਦ ਦੇ ਤੋਂ?
ਹਾਂਜੀ ਹਾਂਜੀ। ਉਹ ਕੇਲਿਆਂ ਦਾ ਪ੍ਰਸ਼ਾਦ ਲੈ ਕੇ ਆਉਣੀ ਹੈ ਜੀ ਆਹ ਸੰਗਤ, ਉਹੀ ਵਰਤਾ ਆਉਂਦੇ ਨੇ ਸੰਗਤਾਂ ਨੂੰ।
ਕਾਲੇ। ਅੱਛਾ। ਅਤੇ ਕਿਸੇ ਚੀਜ਼ ਦਾ ਪਰਹੇਜ਼?
ਪਰਹੇਜ਼ ਬੈਂਗਣਾਂ ਦੀ ਸਬਜ਼ੀ ਦਾ ਜੀ।
ਬੈਂਗਣਾਂ ਦੀ ਸਬਜ਼ੀ ਨਹੀਂ ਖਾਣੀ।
ਹਾਂਜੀ ਹਾਂ, ਪਾਣੀ ਪੀਣਾ ਵੱਧ ਤੋਂ ਵੱਧ, ਜਿਵੇਂ 15 ਤੋਂ 20 ਗਲਾਸ ਪਾਣੀ ਦੇ ਪੀਣੇ
ਇੱਕ
ਦੇਖਿਆ ਜਾਂਦਾ ਕਿ ਜਿਹੜਾ ਇਲਾਜ ਹੈ, ਡਾਕਟਰ ਦੱਸਦੇ ਨੇ ਕਿ ਪਿੱਤੇ ਦੀ ਪੱਥਰੀ ਦਾ, ਗੁਰਦੇ ਦੀ ਪੱਥਰੀ ਦਾ ਆਪਰੇਸ਼ਨ ਤੋਂ ਇਲਾਵਾ ਕੋਈ ਹੱਲ ਨਹੀਂ ਹੈ।
ਹੈ। ਨਹੀਂ, ਇੱਥੇ ਵੱਡੇ ਵੱਡੇ ਹੱਲ ਹੋ ਜਾਂਦੇ ਨੇ ਜੀ, ਡਾਕਟਰ ਤਾਂ ਬਹੁਤ ਕੁਛ ਕਹਿੰਦੇ ਨੇ।
ਠੀਕ ਹੈ,
ਇੱਕ ਵਾਰੀ ਐਡਰੈਸ ਦੁਬਾਰਾ ਬੋਲ ਦਿਓ।
ਇਹ ਪਿੰਡ ਫਰੌਰ ਹੈ ਜੀ, ਖਮਾਣੋ ਇੱਥੋਂ 4 ਕਿਲੋਮੀਟਰ ਆ, ਤਹਿਸੀਲ ਖਮਾਣੋ ਹੈ ਇਹਦੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ।
ਠੀਕ ਹੈ।
ਨਾਮ ਲਖਦੀਪ ਸਿੰਘ ਹੈ ਜੀ।
ਬਾਬਾ ਜੀ, ਇਸ ਸਥਾਨ ਦਾ ਜਿਹੜਾ ਐਡਰੈਸ ਦੱਸੋਗੇ ਤੁਹਾਨੂੰ?
ਇਹਦਾ ਐਡਰੈਸ ਜੀ ਹੈਗਾ ਆਪਣਾ ਪਿੰਡ ਫਰੌਰ ਜੀ, ਖਮਾਣੋ ਦੇ ਨੇੜੇ ਪੈਂਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਜੀ। ਤੇ ਬਾਬਾ ਜੀ, ਜਿਹੜੀ ਇੱਥੇ ਦਵਾਈ ਪਿਆਈ ਜਾਂਦੀ ਹੈ, ਜਿਹੜੇ ਲੋਕਾਂ ਨੂੰ ਦਵਾਈ ਪਿਆਈ ਜਾਂਦੀ ਹੈ, ਜਲ ਵੀ ਛਕਿਆ ਜਾਂਦਾ, ਉਹਦੇ ਬਾਰੇ ਤੁਹਾਨੂੰ 2 ਮਿੰਟ ਦੱਸੋ ਕਿ ਪਿੱਤੇ ਦੀ ਪੱਥਰੀ ਔਰ ਗੁਰਦੇ ਦੀ ਪੱਥਰੀ ਦਾ ਕਿਸ ਤਰ੍ਹਾਂ ਹੈ?
ਹਾਂਜੀ। ਇਹ 3 ਐਤਵਾਰ ਆਉਣਾ ਪੈਂਦਾ ਜੀ ਪਿੱਤ ਗੁਰਦਿਆਂ ਲਈ, ਜੇ ਗੁਰਦੇ 'ਚ ਪੱਥਰੀ 3 ਐਤਵਾਰ, ਦਵਾਈ ਰੋਜ਼ ਬਣਦੀ ਹੈ ਜੀ, ਯਾਨੀ 3 ਹਫ਼ਤੇ ਆਉਣਾ ਪੈਂਦਾ। ਪਿੱਤੇ ਲਈ 5 ਹਫ਼ਤੇ ਆਉਣਾ ਪੈਂਦਾ ਜੀ।
ਤੇ ਬਾਬਾ ਤੁਹਾਡੇ ਕੋਲ ਕਈ ਲੋਕੀ ਦੂਰੋਂ ਆਉਂਦੇ ਨੇ, ਉਹਨਾਂ ਵਾਸਤੇ ਕਿਹੜੀ ਕਿਹੜੀ ਜਗ੍ਹਾ ਤੁਹਾਨੂੰ ਕੁਛ ਪਤਾ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਆਉਂਦੇ ਨੇ?
ਹਾਂਜੀ। ਬਹੁਤ ਦੂਰੋਂ ਆਉਂਦੇ ਨੇ ਜੀ, ਕਈ ਸਟੇਟਸ 'ਚੋਂ ਆਉਂਦੇ ਨੇ ਬਾਹਰੋਂ ਕਈ, ਜਿੱਥੇ ਨਹੀਂ ਕਿਸੇ ਨੂੰ ਆਰਾਮ ਆਉਂਦਾ ਦਵਾਈਆਂ ਨਾਲ, ਆਪਰੇਸ਼ਨ ਤੋਂ ਭੱਜਦਾ, ਫਿਰ ਇੱਥੇ ਆਰਾਮ ਆ ਜਾਂਦਾ ਜੀ ਦਵਾਈ ਨਾਲ।
ਤੇ ਬਾਬਾ ਜੀ, ਇਹ ਜਿਹੜੀ ਬਖਸ਼ ਹੈ, ਇਹ ਕਦੋਂ ਦੀ ਬਖਸ਼ ਹੈਗੀ ਹੈ?
ਹਾਂਜੀ।
ਕੁਝ ਦੱਸੋ, ਥੋੜ੍ਹੀ ਜਾਣਕਾਰੀ ਦਿਓ ਤੁਹਾਨੂੰ ਉਹਦੇ ਬਾਰੇ।
ਇਹ ਤਾਂ ਦੇਖੋ ਜਦੋਂ ਦੇ ਮਹਾਰਾਜ ਇੱਥੇ ਆਏ ਨੇ ਉਦੋਂ ਦੇ ਹੀ ਬਖਸ਼ੇ ਜੀ ਆ।
ਕੋਈ ਮਹਾਰਾਜ ਦਾ ਨਾਮ ਪਤਾ?
ਬਾਬਾ ਸ਼੍ਰੀ ਆਪਣਾ ਬਾਬਾ ਸ਼੍ਰੀ ਚੰਦਰ ਮਹਾਰਾਜ ਦੀ ਜਗ੍ਹਾ ਜੀ ਇਹ, ਅਤੇ ਆਪਣੇ ਇੱਥੇ ਸੇਵਕ ਨੇ ਜੀ ਬਾਬਾ ਸਰਬਜੀਤ ਸਿੰਘ ਭੱਲਾ ਜੀ।
ਹਾਂਜੀ। ਅੱਛਾ, ਠੀਕ, ਉਹਨਾਂ ਨੂੰ ਬਖਸ਼ਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ, ਇੱਕ ਵਾਰੀ ਐਡਰੈਸ ਦੁਬਾਰਾ ਦੱਸ ਦਿਓ ਬਾਬਾ ਜੀ।
ਇਹ ਐਡਰੈਸ ਜੀ ਗੁਰੂ ਅਮਰਦਾਸ ਪਬਲਿਕ ਸਕੂਲ ਫਿਲੌਰ ਜੀ, ਨੇੜੇ ਖਮਾਣੋ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ, ਗੁਰਜਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੀ ਨਾਮ ਆ ਜੀ? ਅੱਛਾ, ਦਵਾਈ ਪੀਣ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਲੁਧਿਆਣੇ ਤੋਂ।
ਹਾਂਜੀ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਠੀਕ ਹੈ, ਵਧੀਆ ਲੱਗ ਰਿਹਾ।
ਠੀਕ ਹੈ, ਆਰਾਮ ਹੈ?
ਹਾਂਜੀ ਹਾਂਜੀ, ਪੰਜਵੀਂ ਵਾਰ ਆਏ ਹਾਂ ਅੱਜ ਅਸੀਂ।
ਪੰਜਵੀਂ ਵਾਰੀ ਹੈ।
ਅਤੇ ਹਾਂ, ਪਿੱਤੇ 'ਚ ਪੱਥਰੀ ਹੈ ਮੇਰੇ।
ਅੱਛਾ।
ਤੁਹਾਡੇ ਪਿੱਤੇ 'ਚ ਪੱਥਰੀ ਹੈ?
ਹਾਂਜੀ, ਗੁਰਦੇ ਵਾਲਿਆਂ ਨੂੰ ਤਿੰਨ ਵਾਰੀ ਆਉਣਾ ਪੈਂਦਾ, ਪਿੱਤੇ ਵਾਲਿਆਂ ਨੂੰ ਪੰਜ ਵਾਰੀ ਆਉਣਾ ਪੈਂਦਾ।
ਅੱਛਾ, ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਅਤੇ ਸਾਨੂੰ ਵੀ ਕਿਸੇ ਨੇ ਦੱਸਿਆ ਸੀਗਾ, ਜਿਨ੍ਹਾਂ ਦੇ ਠੀਕ ਹੋਈਆਂ ਨੇ ਉਹਨਾਂ ਨੇ ਸਾਨੂੰ ਦੱਸਿਆ।
ਹੂੰ।
ਜੇ ਵਿਸ਼ਵਾਸ ਨਾਲ ਨਿਊ ਜਨਤਾ ਨਗਰ ਤੋਂ ਆਏ ਹਾਂ ਜੀ।
ਲੁਧਿਆਣੇ ਕਿਹੜੀ ਜਗ੍ਹਾ ਤੋਂ ਆਏ ਸੀ? ਅੱਛਾ,
ਜੇ ਵਿਸ਼ਵਾਸ ਹੈ ਤਾਂ ਸਭ ਕੁਛ ਹੈਗਾ ਜੀ।
ਠੀਕ ਹੈ।
ਹਾਂਜੀ।
ਮੇਰਾ ਨਾਂ ਨਵੀਨ ਰਾਣੀ, ਲੁਧਿਆਣੇ ਤੋਂ।
ਕਿਹੜੀ ਜਗ੍ਹਾ ਤੋਂ ਆਏ ਹੋ? ਇਹ ਤੁਸੀਂ ਇੱਥੇ ਦਵਾਈ ਪੀਣ ਵਾਸਤੇ ਕਿੰਨੀ ਵਾਰ ਆਏ ਹੋ ਤੁਸੀਂ?
ਮੈਂ ਪੰਜਵੀਂ ਵਾਰੀ ਆਈ ਹਾਂ।
ਅੱਛਾ, ਤੁਹਾਨੂੰ ਪਹਿਲੀ ਵਾਰ ਤੋਂ ਤੇ ਹੁਣ ਤੱਕ ਕਿੰਨਾ ਕੁ ਫਰਕ ਪਿਆ?
ਮੈਨੂੰ ਬਹੁਤ ਫਰਕ ਹੈ, ਮੈਨੂੰ ਉਸ ਤੋਂ ਬਾਅਦ ਦਰਦ ਨਹੀਂ ਉੱਠੀ।
ਅੱਛਾ ਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂਜੀ। ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜਿਹਨੂੰ ਵੀ ਦੁੱਖ ਤਕਲੀਫ ਹੈਗਾ, ਇੱਥੇ ਆਓ, ਬਾਬਾ ਜੀ ਦਾ ਅਰਦਾਸ ਕਰਾਓ ਅਤੇ ਬਾਬਾ ਜੀ ਦਾ ਦਰਸ਼ਨ ਕਰਕੇ ਦਵਾਈ ਪੀਓ ਤਾਂ ਤੁਹਾਨੂੰ ਆਰਾਮ ਆ ਜਾਏਗਾ।
ਠੀਕ ਹੈ। ਨਾਮ ਹੈ ਜੀ ਆਪਕਾ?
ਅਤੁਲ ਨਾਂ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਚੰਡੀਗੜ੍ਹ ਤੋਂ ਆਇਆ, ਮਨੀ ਮਾਜਰੇ ਤੋਂ।
ਇੱਥੇ ਦਾ ਐਡਰੈਸ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਐਡਰੈਸ ਹੈ ਵੀ ਇੱਥੇ?
ਇਹ ਐਡਰੈਸ ਮੈਨੂੰ ਆਪਣੇ ਦੋਸਤ ਦੇ ਥਰੂ ਪਤਾ ਲੱਗਿਆ।
ਤੁਸੀਂ ਕਿੰਨੀ ਵਾਰੀ ਆਏ ਹੋ ਇੱਥੇ?
ਇੱਥੇ ਤੀਜੀ ਵਾਰੀ ਆ ਰਹੇ ਜੀ।
ਤੇ ਦਵਾਈ ਲੈਣ ਤੋਂ ਬਾਅਦ ਤੁਹਾਨੂੰ ਕਿ ਫਰਕ ਲੱਗ ਰਿਹਾ?
ਹਾਂਜੀ, ਦਵਾਈ ਤਾਂ ਮੈਂ ਪਹਿਲੀ ਵਾਰੀ ਲਿੱਤੀ, ਉਹ ਤੋਂ ਬਾਅਦ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਅੱਛਾ, ਤੇ ਕੀ ਕੋਈ ਸੰਦੇਸ਼ ਦੇਣਾ ਚਾਹੋਗੇ ਲੋਕਾਂ ਪਬਲਿਕ ਨੂੰ, ਜਾਂ ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਇੱਥੇ, ਉਹ ਕਿੱਦਾਂ ਆਉਣ ਇੱਥੇ?
ਮੈਂ ਕਈ ਜਗ੍ਹਾ ਜਾ ਕੇ ਆਇਆ, ਕਿਤੇ ਆਰਾਮ ਨਹੀਂ ਮਿਲਿਆ। ਇੱਥੇ ਆ ਕੇ ਮੈਨੂੰ ਆਰਾਮ ਮਿਲ ਗਿਆ। ਮੈਂ ਤਾਂ ਕਹੂੰਗਾ ਇੱਥੇ ਆਓ ਜਿਹਨੂੰ ਵੀ ਪੱਥਰੀ ਦਾ।
ਇੱਥੇ ਦਾ ਐਡਰੈਸ ਕੀ ਹੈਗਾ?
ਇੱਥੇ ਦਾ ਐਡਰੈਸ ਆਪਣਾ ਫਿਲੌਰ ਪਿੰਡ ਹੈ, ਉਹਦੇ ਥਰੂ ਆ ਕੇ ਆਪਣਾ ਪਤਾ ਕਰ ਲਓ।
ਠੀਕ ਹੈ।
ਜੀ, ਸਤਿ ਸ਼੍ਰੀ ਅਕਾਲ।
ਹਾਂ ਬਾਬਾ ਜੀ, ਇਹ ਜਗ੍ਹਾ ਦਾ ਐਡਰੈਸ ਮਾੜਾ ਦੱਸੋਗੇ?
ਹਾਂ, ਇਹ ਜਗ੍ਹਾ ਦਾ ਐਡਰੈਸ ਹੈਗਾ ਜੀ ਖਮਾਣੋ, ਖਮਾਣੋ ਤੋਂ ਪਿੰਡ ਫਿਲੌਰ, ਫਿਲੌਰ ਤਹਿਸੀਲ ਖਮਾਣੋ, ਔਰ ਜਿਹੜਾ ਡਾਕਖਾਨਾ ਹੈਗਾ ਉਹ ਡਾਕਖਾਨਾ ਫਿਲੌਰ ਹੈ। ਇੱਕ ਲੁਧਿਆਣੇ ਦੇ ਕੋਲ ਫਿਲੌਰ ਹੈ, ਉਹ ਫਿਲੌਰ ਨਹੀਂ, ਉਹ ਫਿਲੌਰ ਹੈ, ਇਹ ਫਿਲੌਰ ਹੈ।
ਬਾਬਾ ਜੀ, ਇੱਥੇ ਦਵਾਈ ਦਿੱਤੀ ਜਾਂਦੀ ਹੈ, ਦੱਸੋ ਜੀ ਕਿਸ ਤਰ੍ਹਾਂ ਦੀ ਦਵਾਈ?
ਭਾਈ ਕੋਈ ਨਹੀਂ ਦਿੱਤੀ ਜਾਂਦੀ ਇੱਥੇ, ਸ਼ਬਦ ਹੈ। ਹਾਂ, ਜਪਜੀ ਸਾਹਿਬ ਦਾ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦਾ ਪ੍ਰਕਾਸ਼ ਹੈ ਔਰ ਉੱਥੇ ਮੱਥਾ ਟੇਕਦੇ ਹਾਂ। ਦਵਾਈ ਜਿਹੜੀ ਅਸੀਂ ਪਿਲਾਉਂਦੇ ਹਾਂ ਉਹ ਸ਼ਬਦ ਹੈ। ਮੈਂ ਪਹਿਲਾਂ ਵੀ ਦੱਸਿਆ ਕਿ ਜਪਜੀ ਸਾਹਿਬ ਦਾ ਸ਼ਬਦ ਹੈ, ਉਹ ਸ਼ਬਦ ਦੇ ਵਿੱਚੋਂ ਸਾਰੀ ਦੁਨੀਆ ਠੀਕ ਹੋ ਰਹੀ ਹੈ। ਪੱਥਰੀ ਦਾ, ਗੁਰਦੇ ਦੀ ਵੀ ਨਿਕਲ ਰਹੀ ਹੈ ਔਰ ਦੂਜੀ ਵੀ ਨਿਕਲ ਰਹੀ ਹੈ ਆਪਣਾ ਵਿੱਚ।
ਡਾਕਟਰ ਦਾ ਕਹਿਣਾ ਕਿ ਡਾਕਟਰ ਕਹਿਣਾ ਮੰਨਿਆ ਜਾਂਦਾ ਕਿ ਪਿੱਤੇ ਦਾ ਇਲਾਜ ਜਿਹੜਾ ਕਿ ਆਪਰੇਸ਼ਨ ਤੋਂ ਇਲਾਵਾ ਕੋਈ ਹੱਲ ਨਹੀਂ ਹੈ।
ਬਾਬਾ ਜੀ, ਮੈਂ ਇਸ ਬਾਰੇ ਕੁਛ ਨਹੀਂ ਕਹਿ ਸਕਦਾ। ਜੋ ਡਾਕਟਰ ਕਹਿੰਦੇ ਉਹ ਰਾਈਟ ਹੈ, ਜੋ ਡਾਕਟਰ ਕਹਿੰਦੇ ਉਹ ਰਾਈਟ ਹੈ, ਕਿਉਂਕਿ ਡਾਕਟਰਾਂ ਨੇ ਪੜ੍ਹਾਈਆਂ ਕੀਤੀਆਂ। ਇਹ ਤਾਂ ਇੱਕ ਅਰਦਾਸ, ਮੈਂ ਕਹਿੰਦਾ ਅਰਦਾਸ ਜਿਹੜੀ ਹੈ ਅਰਦਾਸ ਦੇ ਨਾਲ ਹੋ ਰਿਹਾ। ਇਹਦੇ 'ਚ ਕੋਈ, ਮੈਂ ਖੁਦ ਕਹਿਣਾ ਚਾਹੁੰਦਾ ਕਿ ਪਹਿਲੇ ਨੰਬਰ 'ਤੇ ਡਾਕਟਰ ਨੂੰ ਮੰਨੋ। ਅਗਰ ਮਨ ਖੜਦਾ ਹੈ ਤਾਂ ਇੱਥੇ ਆਓ, ਦਵਾਈ ਪੀਓ। ਤੇ ਮੈਂ ਇੰਨੇ ਸਾਲ ਹੋ ਗਏ ਮੈਨੂੰ, ਮੇਰੇ ਖਿਆਲ ਘੱਟ 25-30 ਸਾਲ ਹੋ ਗਏ ਇੱਥੇ।
ਦਵਾਈ ਪਿਲਾਉਂਦੇ ਨੂੰ ਸਭ ਦੇ ਨਿਕਲਦੀਆਂ। ਜਿਹੜੀ ਭਾਵਨਾ ਲੈ ਕੇ ਆਏਗਾ ਉਹ ਡਾਕਟਰ ਦਾ ਕਹਿਣਾ ਮੰਨਣਾ ਬਹੁਤ ਜ਼ਰੂਰੀ ਹੈ। ਕਿਉਂ? ਜੇ ਡਾਕਟਰ ਕਹਿ ਦੇਣਾ ਆਪਾਂ ਕਹਿਣਾ ਨਹੀਂ ਮੰਨਾਂਗੇ, ਕੋਈ ਹੋਰ ਰੋਗ ਬਣ ਜਾਏ। ਇਸ ਕਰਕੇ ਡਾਕਟਰ ਦਾ ਕਹਿਣਾ ਪਹਿਲੇ ਆਧਾਰ ਤੇ ਮੰਨੋ। ਅਸੀਂ ਤਾਂ ਤਾਂ ਦਵਾਈ ਪਿਲਾਉਂਦੇ ਹਾਂ ਕਿ ਗਰੀਬ ਬੰਦਾ ਨਹੀਂ ਕਰ ਸਕਦਾ। ਗਰੀਬ ਬੰਦਾ ਅੱਜ ਪੱਥਰੀ ਦੀ ਦਵਾਈ ਆਪਰੇਸ਼ਨ ਕਰਾਓ ਤੁਸੀਂ, ਘੱਟ ਤੋਂ ਘੱਟ 20-25 ਹਜ਼ਾਰ ਵੀ ਲੋੜ ਹੈ। ਮੈਂ ਖੁਦ ਵੀ ਨਹੀਂ ਪੀ ਸਕਦਾ। ਜੇ ਮੈਂ ਬਾਹਰ ਜਾ ਕੇ ਆਪਰੇਸ਼ਨ ਕਰਾਵਾਂ, ਮੇਰੀ ਵੀ ਹੈਸੀਅਤ ਨਹੀਂ ਕਿ ਮੈਂ ਕਰਾਵਾਂ। ਇਸ ਕਰਕੇ ਮੈਂ ਸੇਵਾ ਲਾਈ ਹੈ। ਸਾਰੇ ਬੱਚੇ, ਸਕੂਲ ਹੈਗਾ ਗੁਰੂ ਅਮਰਦਾਸ ਪਬਲਿਕ ਹਾਈ ਸਕੂਲ, ਬੱਚਿਆਂ ਨੂੰ ਬਿਲਕੁਲ ਫ੍ਰੀ ਪੜ੍ਹਾਇਆ ਜਾਂਦਾ। ਇਹ ਵੀ ਉਹਨਾਂ ਦੀ ਕਿਰਪਾ ਹੈ, ਬਿਲਕੁਲ ਫ੍ਰੀ ਹੈ। ਕਾਪੀਆਂ, ਕਿਤਾਬਾਂ, ਜਰਾਬਾਂ, ਬੂਟ, ਲਿਆਣਾ ਜਾਣਾ ਸਭ ਫ੍ਰੀ।
ਬਾਬਾ ਜੀ, ਦੇਖਿਆ ਜਾਵੇ ਕਿ ਜੇ ਮੰਨ ਲਓ ਕੋਈ ਸ਼ਰਧਾ ਨਾਲ ਇੱਥੇ ਆਉਂਦੇ ਨੇ, ਦਵਾਈ ਪੀ ਲੈਂਦੇ ਨੇ, ਜੇ ਕੋਈ ਇਨਸਾਨ ਜਾਂ ਕੋਈ ਸ਼ਰਧਾਲੂ ਇਸ ਜਗ੍ਹਾ ਤੇ ਨਹੀਂ ਆ ਸਕਦਾ, ਕੀ ਉਹਦੀ ਮੈਡੀਸਨ ਜਾਂ ਜਿਹੜੀ ਤੁਸੀਂ ਸ਼ਬਦ ਹੈ ਕਿ ਉਹਦਾ ਸੋਲੂਸ਼ਨ ਹੈ?
ਬਾਬਾ ਜੀ ਨਹੀਂ ਜਾ ਸਕਦੀ। ਹਾਂ, ਮੈਂ ਪਹਿਲਾਂ ਵੀ ਬਚਨ ਕੀਤਾ ਹੈ ਕਿ ਇਹ ਸ਼ਬਦ ਹੈ, ਸਾਨੂੰ ਮਹਾਰਾਜ ਤੋਂ ਸ਼ਬਦ ਮਿਲਿਆ ਹੋਇਆ, ਜਿਹੜਾ ਇੱਥੇ ਪੀ ਜਾਏਗਾ ਉਹਨੇ ਪੀਣੀ ਹੈ, ਗੇਟ ਤੋਂ ਬਾਹਰ ਦਵਾਈ ਨਹੀਂ ਜਾ ਸਕਦੀ।
ਠੀਕ ਹੈ ਜੀ।
ਹਾਂ, ਅਸੀਂ ਕੋਈ ਜ਼ਿਆਦਾ ਕੋਈ ਲਾਲਚ ਰੱਖਿਆ ਹੋਇਆ ਪੈਸੇ ਦਾ, ਪੈਸਾ ਵੀ ਕੋਈ ਨਹੀਂ ਹੈ, ਠੀਕ ਹੈ।
ਕੀ ਆਮ ਜਨਤਾ ਨੂੰ
ਜਿਹੜਾ ਉਰੇ ਆਏ ਪੀ ਜਾਏ, ਫ੍ਰੀ ਸੇਵਾ।
ਫ੍ਰੀ ਸੇਵਾ।
ਹਾਂ,
ਕੀ ਜਨਤਾ ਨੂੰ, ਆਮ Punjab ਵਾਸੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
Punjab ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਬਾਹਰ ਦੀਆਂ ਚਟਪਟੇ ਦੀਆਂ ਚੀਜ਼ਾਂ ਉਹ ਨਾ ਖਾਓ, ਪਾਣੀ ਦਾ ਧਿਆਨ ਰੱਖੋ, ਪਾਣੀ ਸਾਫ਼ ਸੁਥਰਾ ਪੀਓ, ਜੋ ਵੀ ਐਰੋ ਵੈਰੋ ਡਾਕਟਰ ਸਾਹਿਬ ਦੱਸਦੇ ਨੇ ਉਹ ਕਰੋ। ਅਤੇ ਜੇ ਕਿਸੇ ਦੇ ਪੱਥਰੀ ਹੈਗੀ ਉਰੇ ਆ ਕੇ, ਮੈਂ ਹਾਜ਼ਰ ਹਾਂ, ਜੋ ਮੇਰੇ ਕੋਲ ਸੇਵਾ ਹੋਏਗੀ ਮੈਂ ਕਰਾਂਗਾ। ਅਤੇ ਅਕਾਲ ਪੁਰਖ ਦੀ ਰਜ਼ਾ ਦੇ ਨਾਲ ਪੱਥਰੀ ਨਿਕਲਣੀ ਹੈ, ਮੇਰੇ ਨਾਲ ਕੋਈ ਨਹੀਂ ਨਿਕਲ ਸਕਦੀ। ਜੇ ਬਾਬਾ ਜੀ ਦਾ ਕਿਰਪਾ ਹੋਏਗੀ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੋਏਗੀ, ਬਾਬਾ ਸ੍ਰੀ ਚੰਦ ਸਾਹਿਬ ਮਹਾਰਾਜ ਦੀ ਕਿਰਪਾ ਹੋਏਗੀ, ਤਾਂ ਪੱਥਰੀ ਅਵੱਸ਼ ਨਿਕਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।